ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਪੇਟ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਪੁਦੀਨੇ ਦੇ ਪੱਤੇ ਚਬਾ ਕੇ ਖਾ ਲਓ। ਨੰਬਰ 2, ਜੇਕਰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਕੇਲੇ ਉੱਪਰ ਕਾਲਾ ਨਮਕ ਲਗਾ ਕੇ ਖਾਣਾ ਸ਼ੁਰੂ ਕਰ ਦੇਵੋ, ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ 3, ਅਖਬਾਰ ਦਾ ਟੁਕੜਾ ਫਰਿੱਜ ਵਿੱਚ ਰੱਖਣ ਨਾਲ ਫਰਿੱਜ ਦੀ ਸਾਰੀ ਗੰਦੀ ਸਮੈਲ ਖਤਮ ਹੋ ਜਾਂਦੀ ਹੈ, ਨਾਲ ਹੀ ਉਸ ਵਿੱਚ ਜ਼ਿਆਦਾ ਪਾਣੀ ਵੀ ਨਹੀਂ ਗਿਰਦਾ। ਨੰਬਰ 4, ਗਾਂ ਦਾ ਦੁੱਧ ਮੱਝ ਦੇ ਦੁੱਧ ਨਾਲੋਂ ਪਤਲਾ ਹੁੰਦਾ, ਆਸਾਨੀ ਨਾਲ ਹਜ਼ਮ ਹੋ ਜਾਂਦਾ ਹੈ। ਨੰਬਰ 5, ਸੌਣ ਸਮੇਂ ਕਦੇ ਵੀ ਦੇਰੀ ਨਾ ਕਰੋ, ਨਹੀਂ ਤਾਂ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ। ਜੇਕਰ ਤੁਸੀਂ ਜਲਦੀ ਸੌ ਜਾਂਦੇ ਹੋ, ਤੁਹਾਨੂੰ ਕਦੇ ਵੀ ਡਿਪਰੈਸ਼ਨ ਨਹੀਂ ਹੋਵੇਗਾ। ਨੰਬਰ 6, ਬੱਕਰੀ ਦੇ ਦੁੱਧ ਵਿੱਚ ਖੰਜੂਰਾਂ ਪਾ ਕੇ ਪੀਣ ਨਾਲ ਸਰੀਰ ਅੰਦਰ ਤਾਕਤ ਆ ਜਾਂਦੀ ਹੈ। ਨੰਬਰ 7, ਖਾਣਾ ਕਦੇ ਵੀ ਤੇਜ਼ੀ ਨਾਲ ਨਾ ਖਾਓ, ਇਸ ਤਰ੍ਹਾਂ ਦਾ ਖਾਣਾ ਜਲਦੀ ਨਾਲ ਪਚਦਾ ਨਹੀਂ। ਤੇ ਨਾਲ ਹੀ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਮੇ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਸੂਰਜਮੁਖੀ ਦਾ ਤੇਲ ਆਪਣੇ ਵਾਲਾਂ ਵਿੱਚ ਲਗਾ ਲਓ। ਨੰਬਰ 8, ਜੇਕਰ ਕੰਨ ਵਿੱਚ ਪਾਣੀ ਚਲਾ ਗਿਆ ਹੋਵੇ ਤਾਂ ਮੂੰਹ ਤੇ ਹੱਥ ਰੱਖ ਕੇ ਜ਼ੋਰ ਨਾਲ ਦੀ ਫੂਕ ਮਾਰ ਦਿਓ, ਪਾਣੀ ਬਾਹਰ ਨਿਕਲ ਜਾਵੇਗਾ। ਨੰਬਰ 9, ਜੇਕਰ ਤੁਸੀਂ ਘਰ ਵਿੱਚ ਲੱਗੇ ਸ਼ੀਸ਼ੇ ਨੂੰ ਬਹੁਤ ਜ਼ਿਆਦਾ ਚਮਕਾਉਣਾ ਚਾਹੁੰਦੇ ਹੋ ਤਾਂ ਇਸ ਨਾਲ ਆਲੂ ਦੇ ਛਿਲਕੇ ਨਾਲ ਸ਼ੀਸ਼ੇ ਨੂੰ ਸਾਫ਼ ਕਰੋ, ਚਮਕਣ ਲੱਗ ਜਾਵੇਗਾ। ਨੰਬਰ 10, ਰੋਜ਼ਾਨਾ ਭੁੱਜੇ ਹੋਏ ਛੋਲੇ ਖਾਣ ਨਾਲ ਮਸਲ ਤੇਜ਼ ਹੋ ਕੇ ਤਾਕਤਵਰ ਬਣਦੇ ਨੇ। ਨਾਲ ਹੀ ਜੇਕਰ ਤੁਹਾਨੂੰ ਬੁਖਾਰ ਨਹੀਂ ਉਤਰ ਰਿਹਾ ਤਾਂ ਗਲੋਅ ਦਾ ਪਾਣੀ ਉਬਾਲ ਕੇ ਪੀ ਲਓ। ਨੰਬਰ 11, ਚੰਦਨ ਦਾ ਤੇਲ ਕੰਨ ਵਿੱਚ ਪਾਉਣ ਨਾਲ ਕੰਨ ਦੇ ਦਰਦ ਤੋਂ ਬਹੁਤ ਆਰਾਮ ਮਿਲਦਾ ਹੈ। ਨੰਬਰ 12, ਅਖਰੋਟ ਖਾਣ ਨਾਲ ਸਰੀਰ ਵਿੱਚ ਕਦੇ ਵੀ ਦਰਦ ਨਹੀਂ ਹੁੰਦਾ ਤੇ ਨਾਲ ਹੀ ਸਾਡੀ ਯਾਦ ਸ਼ਕਤੀ ਵੀ ਤੇਜ਼ ਹੁੰਦੀ ਹੈ। ਨੰਬਰ 13, ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਸੋਜ ਆ ਜਾਵੇ ਤਾਂ ਉਸ ਉੱਪਰ ਬਰਫ਼ ਰਗੜ ਲਓ, ਆਰਾਮ ਆ ਜਾਵੇਗਾ। ਨੰਬਰ 14, ਮਲੱਠੀ ਚੂਸਣ ਨਾਲ ਖਾਂਸੀ ਤੋਂ ਬਚੇ ਰਹਿ ਸਕਦੇ ਹੋ। ਨਾਲ ਹੀ ਮਲੱਠੀ ਸਾਡੀ ਆਵਾਜ਼ ਨੂੰ ਵੀ ਸਾਫ਼ ਕਰਨ ਵਿੱਚ ਬਹੁਤ ਮਦਦ ਕਰਦੀ ਹੈ। ਨੰਬਰ 15, ਛੋਲਿਆਂ ਦੀ ਦਾਲ ਖਾਣ ਨਾਲ ਬੁਖਾਰ ਨਹੀਂ ਹੁੰਦਾ ਤੇ ਜਵਾਨ ਰਹਿਣ ਲਈ ਬਦਾਮ ਦਾ ਸੇਵਨ ਰੋਜ਼ਾਨਾ ਜ਼ਰੂਰ ਕਰੋ। ਨੰਬਰ 16, ਦੰਦਾਂ ਉੱਪਰ ਰੋਜ਼ਾਨਾ ਨਿੰਮ ਦੀ ਦਾਤਣ ਕਰ ਲਿਆ ਕਰੋ, ਇਸ ਨਾਲ ਕਦੇ ਵੀ ਕੀੜਾ ਨਹੀਂ ਲੱਗਦਾ। ਨੰਬਰ 17, ਜਿਨ੍ਹਾਂ ਬੱਚਿਆਂ ਦਾ ਕੱਦ ਛੋਟਾ ਹੁੰਦਾ ਹੈ, ਉਹਨਾਂ ਨੂੰ ਆਪਣੀ ਡਾਈਟ ਵੱਲ ਖਾਸ ਧਿਆਨ ਦੇਣ ਦੀ ਲੋੜ ਹੁੰਦੀ ਹੈ। ਖੁਰਾਕ ਖਾਣ ਨਾਲ ਹੀ ਲੰਬਾਈ ਸਹੀ ਹੁੰਦੀ ਹੈ। ਨੰਬਰ 18, ਦੁੱਧ ਦੀ ਜਗ੍ਹਾ ਤੇ ਦਹੀਂ ਬਹੁਤ ਜਲਦੀ ਨਾਲ ਹਾਜ਼ਮ ਹੋ ਜਾਂਦਾ, ਜਿਸ ਨਾਲ ਸਰੀਰ ਅੰਦਰ ਕਦੇ ਵੀ ਗੈਸ, ਕਬਜ਼ ਦੀ ਸਮੱਸਿਆ ਪੈਦਾ ਨਹੀਂ ਹੁੰਦੀ। ਨੰਬਰ 19, ਛਿਲਕੇ ਦੀਆਂ ਦਾਲਾਂ ਖਾਣ ਨਾਲ ਕੈਸਟਰੋਲ ਸਹੀ ਰਹਿੰਦਾ, ਪਰ ਮਿੱਠਾ ਖਾਣ ਨਾਲ ਕੈਸਟਰੋਲ ਘੱਟ ਹੋ ਜਾਂਦਾ ਹੈ। ਨੰਬਰ 20, ਤਲੀਆਂ ਹੋਈਆਂ ਚੀਜ਼ਾਂ ਨਾਲ ਜੇਕਰ ਬਦਹਜ਼ਮੀ ਹੋ ਰਹੀ ਹੋਵੇ ਤਾਂ ਅਜਵਾਇਣ ਖਾ ਲਿਆ ਕਰੋ ਤੇ ਨਾਲ ਹੀ ਪਾਣੀ ਵੱਧ ਤੋਂ ਵੱਧ ਪੀਵੋ, ਇਸ ਨਾਲ ਤਲਿਆ ਖਾਣਾ ਖਾਣ ਨਾਲ ਨੁਕਸਾਨ ਨਹੀਂ ਹੋਵੇਗਾ। ਨੰਬਰ 21, ਜਿਨ੍ਹਾਂ ਨੂੰ ਦਿਲ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ, ਉਹਨਾਂ ਨੂੰ ਸੇਬ ਵੱਧ ਤੋਂ ਵੱਧ ਖਾਣੇ ਚਾਹੀਦੇ ਹਨ। ਨੰਬਰ 22, ਜਿਹੜੇ ਬੱਚੇ ਦੀ ਲੰਬਾਈ ਨਾ ਵੱਧ ਰਹੀ ਹੋਵੇ, ਉਹ ਪਨੀਰ ਖਾਣਾ ਸ਼ੁਰੂ ਕਰ ਦੇਵੋ, ਦਿਨਾਂ ਵਿੱਚ ਹੀ ਫਰਕ ਨਜ਼ਰ ਆਵੇਗਾ। ਨੰਬਰ 23, ਜਿਨ੍ਹਾਂ ਦਾ ਫੈਟੀ ਲੀਵਰ ਹੋਵੇ, ਉਹਨਾਂ ਨੂੰ ਦੁੱਧ ਦਾ ਸੇਵਨ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਨੰਬਰ 24, ਜਦੋਂ ਵੀ ਤੁਸੀਂ ਪਨੀਰ ਦੀ ਸਬਜ਼ੀ ਬਣਾਓ ਤਾਂ ਉਸ ਵਿੱਚ ਕਾਲੀ ਮਿਰਚ ਤੇ ਨਮਕ ਹੀ ਪਾਓ। ਇਸ ਤੋਂ ਇਲਾਵਾ ਉਸ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲਓ, ਇਸ ਤਰ੍ਹਾਂ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਨੰਬਰ 25, ਜਦੋਂ ਵੀ ਤੁਸੀਂ ਰਾਜਮਾ ਬਣਾਉਂਦੇ ਹੋ ਤਾਂ ਉਹਨਾਂ ਵਿੱਚ ਪਿਆਜ਼ ਜ਼ਿਆਦਾ, ਟਮਾਟਰ ਦੋ ਤੇ ਨਾਲ ਲਾਲ ਮਿਰਚ, ਕਾਲੀ ਮਿਰਚ ਜ਼ਰੂਰ ਪਾਓ, ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ।
ਨੰਬਰ 26, ਸਾਨੂੰ ਕਦੇ ਵੀ ਸਤੰਬਰ ਮਹੀਨੇ ਵਿੱਚ ਸਾਗ ਨਹੀਂ ਖਾਣਾ ਚਾਹੀਦਾ, ਸਗੋਂ ਸਾਗ ਖਾਣ ਦਾ ਸਹੀ ਸਮਾਂ ਨਵੰਬਰ ਤੋਂ ਸ਼ੁਰੂ ਹੁੰਦਾ ਹੈ। ਜੇਕਰ ਅਸੀਂ ਸਤੰਬਰ ਮਹੀਨੇ ਵਿੱਚ ਸਾਗ ਖਾਂਦੇ ਹਾਂ ਤਾਂ ਇਸ ਨਾਲ ਐਲਰਜੀ, ਪੇਟ ਫੁੱਲਣ ਦੀ ਸਮੱਸਿਆ, ਗੈਸ, ਤੇਜ਼ਾਬ ਆਦਿ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ 27, ਸਤੰਬਰ ਦੇ ਮਹੀਨੇ ਵਿੱਚ ਸਾਨੂੰ ਭੁੱਲ ਕੇ ਵੀ ਗੋਭੀ ਨਹੀਂ ਖਾਣੀ ਚਾਹੀਦੀ, ਕਿਉਂਕਿ ਬਰਸਾਤ ਦੇ ਮੌਸਮ ਕਾਰਨ ਇਹਨਾਂ ਉੱਪਰ ਛੋਟੇ-ਛੋਟੇ ਸੂਖਮ ਜੀਵ ਪੈਦਾ ਹੋ ਜਾਂਦੇ ਨੇ, ਜਿਸ ਨਾਲ ਜਦੋਂ ਅਸੀਂ ਇਸ ਦੀ ਵਰਤੋਂ ਕਰਦੇ ਹਾਂ ਤਾਂ ਇਸ ਨਾਲ ਸਾਨੂੰ ਬਹੁਤ ਸਾਰੇ ਰੋਗ ਦਾ ਸ਼ਿਕਾਰ ਹੋਣਾ ਪੈ ਸਕਦਾ ਹੈ, ਜਿਵੇਂ ਕਿ ਜੀਅ ਕੱਚਾ ਹੋਣਾ, ਉਲਟੀ ਆਉਣਾ, ਘਬਰਾਹਟ ਹੋਣਾ ਅਤੇ ਅਨੇਕਾਂ ਹੀ ਹੋਰ ਸਮੱਸਿਆਵਾਂ। ਨੰਬਰ 28, ਅੱਧੀ ਰਾਤ ਨੂੰ ਉੱਠ ਕੇ ਸਾਨੂੰ ਕਦੇ ਵੀ ਕੁਝ ਖਾਣਾ ਪੀਣਾ ਨਹੀਂ ਚਾਹੀਦਾ। ਇਸ ਨਾਲ ਸਾਡੇ ਪੇਟ ਅੰਦਰ ਪਾਣੀ ਭਰਨ ਲੱਗ ਜਾਂਦਾ ਹੈ। ਨੰਬਰ 29, ਇਸ਼ਨਾਨ ਕਰਨ ਤੋਂ ਤੁਰੰਤ ਬਾਅਦ ਕਦੇ ਵੀ ਅੱਖਾਂ ਵਿੱਚ ਸੁਰਮਾ ਨਹੀਂ ਪਾਉਣਾ ਚਾਹੀਦਾ। ਇਸ ਨਾਲ ਸਾਡੀ ਨਜ਼ਰ ਘੱਟ ਹੋ ਸਕਦੀ ਹੈ। ਨੰਬਰ 30, ਤੁਰਦੇ ਫਿਰਦੇ ਕਦੇ ਵੀ ਖਾਣਾ ਨਾ ਖਾਓ। ਇਸ ਨਾਲ ਤੁਹਾਡਾ ਮਿਹਦਾ ਸੁੰਗੜ ਜਾਂਦਾ ਹੈ। ਨੰਬਰ 31, ਜਦੋਂ ਵੀ ਤੁਸੀਂ ਚਾਹ ਬਣਾਓ ਤਾਂ ਉਸ ਵਿੱਚ ਅਦਰਕ, ਦਾਲਚੀਨੀ, ਤੁਲਸੀ ਦਾ ਪੱਤਾ, ਮਲੱਠੀ, ਲੌਂਗ ਜ਼ਰੂਰ ਪਾ ਲਿਆ ਕਰੋ। ਇਸ ਨਾਲ ਤੁਸੀਂ ਖਾਂਸੀ ਜ਼ੁਕਾਮ ਤੋਂ ਬਚੇ ਰਹਿ ਸਕਦੇ ਹੋ। ਨੰਬਰ 32, ਆਪਣੀ ਰਸੋਈ ਵਿੱਚ ਕਦੇ ਵੀ ਝਾੜੂ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਰਸੋਈ ਦੀ ਬਰਕਤ ਖਤਮ ਹੋਣ ਲੱਗ ਜਾਂਦੀ ਹੈ ਤੇ ਨਾਲ ਹੀ ਤੁਹਾਡੇ ਘਰ ਵਿੱਚ ਲੜਾਈ ਝਗੜੇ ਹੁੰਦੇ ਹੀ ਰਹਿੰਦੇ ਹਨ। ਨੰਬਰ 33, ਜਦੋਂ ਵੀ ਕੋਈ ਵੀ ਦਵਾਈ ਖਾਂਦੇ ਹੋ ਤਾਂ ਉਸਦੇ ਪੱਤੇ ਕਦੇ ਵੀ ਜਲਾਓ ਨਾ, ਕਿਉਂਕਿ ਉਹ ਜਲਦੇ ਨਹੀਂ, ਇਸ ਲਈ ਇਹਨਾਂ ਨੂੰ ਮਿੱਟੀ ਵਿੱਚ ਦੱਬ ਦੇਣਾ ਚਾਹੀਦਾ ਹੈ। ਨੰਬਰ 34, ਰੜਕੇ ਦੀ ਤੀਲ ਨੂੰ ਕਦੇ ਵੀ ਕੂੜੇ ਵਿੱਚ ਨਾ ਸੁੱਟੋ, ਕਿਉਂਕਿ ਇਹ ਗਲਦੀ ਨਹੀਂ, ਇਹ ਤੁਹਾਡੇ ਪੈਰਾਂ ਵਿੱਚ ਲੱਗ ਸਕਦੀ ਹੈ। ਨੰਬਰ 35, ਜੇਕਰ ਬੁਖਾਰ ਵਾਲਾ ਮਹਿਸੂਸ ਹੋ ਰਿਹਾ ਹੋਵੇ ਤਾਂ ਤੁਸੀਂ ਤੁਲਸੀ ਦੀ ਚਾਹ ਬਣਾ ਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ 36, ਜੇਕਰ ਬੁਖਾਰ ਕਾਰਨ ਮੂੰਹ ਕੌੜਾ ਹੋਵੇ ਤਾਂ ਲੌਂਗ ਚੂਸ ਲਓ, ਇਸ ਨਾਲ ਮੂੰਹ ਸਹੀ ਹੋ ਜਾਵੇਗਾ। ਨੰਬਰ 37, ਖੀਰੇ ਦੇ ਨਾਲ ਟਮਾਟਰ ਭੁੱਲ ਕੇ ਵੀ ਨਾ ਖਾਓ, ਕਿਉਂਕਿ ਦੋਨੋਂ ਅਲੱਗ-ਅਲੱਗ ਨੇ, ਤੁਹਾਡੇ ਸਰੀਰ ਦਾ ਨੁਕਸਾਨ ਕਰ ਸਕਦੇ ਹਨ। ਨੰਬਰ 38, ਖੀਰੇ ਦੇ ਨਾਲ ਕਦੇ ਵੀ ਦੁੱਧ ਵਾਲੀਆਂ ਚੀਜ਼ਾਂ ਦਾ ਸੇਵਨ ਨਾ ਕਰੋ, ਇਸ ਨਾਲ ਤੁਸੀਂ ਬਦਹਜ਼ਮੀ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 39, ਜੇਕਰ ਤੁਸੀਂ ਦੁਪਹਿਰ ਦੇ ਸਮੇਂ ਖੀਰਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਨੂੰ ਪਿਸ਼ਾਬ ਨਾਲ ਸੰਬੰਧਿਤ ਅਨੇਕਾਂ ਹੀ ਸਮੱਸਿਆਵਾਂ ਤੋਂ ਰਾਹਤ ਮਿਲ ਸਕਦੀ ਹੈ, ਕਿਉਂਕਿ ਤੁਹਾਡੀ ਪਿਸ਼ਾਬ ਵਾਲੀ ਨਾਲੀ ਨੂੰ ਸਿਹਤਮੰਦ ਰੱਖਣ ਵਿੱਚ ਮਦਦ ਕਰਦਾ ਹੈ। ਨੰਬਰ 40, ਹਫ਼ਤੇ ਵਿੱਚ ਹੋ ਸਕੇ ਤਾਂ 2 ਤੋਂ 3 ਦਿਨ ਮੱਖਣ ਦਾ ਸੇਵਨ ਜ਼ਰੂਰ ਕਰੋ, ਇਸ ਨਾਲ ਸਰੀਰ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 41, ਜੇਕਰ ਤੁਹਾਡੇ ਬੱਚੇ ਦੀ ਲੰਬਾਈ ਨਾ ਵੱਧ ਰਹੀ ਹੋਵੇ ਤਾਂ ਉਸਨੂੰ ਪਨੀਰ ਵੱਧ ਤੋਂ ਵੱਧ ਖਾਣ ਲਈ ਦੇਵੋ, ਇਸ ਤਰ੍ਹਾਂ ਨਾਲ ਉਸਦੀ ਲੰਬਾਈ ਵਧਣ ਲੱਗ ਜਾਵੇਗੀ। ਨੰਬਰ 42, ਸੀ ਅੱਖਰ ਵਾਲੇ ਵਿਅਕਤੀ ਨੂੰ ਹਰ ਖੇਤਰ ਵਿੱਚ ਸਫਲਤਾ ਮਿਲਦੀ ਹੈ ਤੇ ਨਾਲ ਹੀ ਉਹਨਾਂ ਦੀ ਕਿਸਮਤ ਹਰ ਸਮੇਂ ਉਹਨਾਂ ਦੇ ਨਾਲ ਹੁੰਦੀ ਹੈ। ਉਹਨਾਂ ਦਾ ਚਿਹਰਾ ਬਹੁਤ ਆਕਰਸ਼ਿਤ ਹੁੰਦਾ ਹੈ ਤੇ ਨਾਲ ਹੀ ਉਹਨਾਂ ਨੂੰ ਅੱਗੇ ਵਧਣ ਵਿੱਚ ਕੋਈ ਵੀ ਰੋਕਦਾ ਨਹੀਂ। ਨੰਬਰ 43, ਜਿਹੜੀਆਂ ਔਰਤਾਂ ਦਾ ਚਿਹਰਾ ਆਪਣੇ ਪਿਤਾ ਦੇ ਚਿਹਰੇ ਨਾਲ ਮਿਲਦਾ ਜੁਲਦਾ ਹੋਵੇ, ਉਹ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ। ਨਾਲ ਹੀ ਉਹ ਆਪਣੇ ਪਿਤਾ ਦੀ ਤਰ੍ਹਾਂ ਮਿਹਨਤ ਕਰਕੇ ਹੀ ਆਪਣੀ ਜ਼ਿੰਦਗੀ ਵਿੱਚ ਅੱਗੇ ਆਉਂਦੀਆਂ ਹਨ। ਨੰਬਰ 44, ਜਿਹੜੇ ਲੋਕ ਦੁੱਧ ਵਿੱਚ ਗੁੜ ਮਿਕਸ ਕਰਕੇ ਪੀ ਲੈਂਦੇ ਹਨ, ਉਹਨਾਂ ਦੇ ਪੇਟ ਦੀ ਚਰਬੀ ਘੱਟ ਹੋਣ ਲੱਗ ਜਾਂਦੀ ਹੈ, ਮੋਟਾਪਾ ਘੱਟ ਹੋ ਜਾਂਦਾ, ਜੋੜਾਂ ਵਿੱਚ ਦਰਦ ਤੋਂ ਆਰਾਮ ਮਿਲਦਾ, ਨਾਲ ਹੀ ਕਬਜ਼ ਦੀ ਸਮੱਸਿਆ ਵੀ ਨਹੀਂ ਹੁੰਦੀ।
ਨੰਬਰ 45, ਜੇਕਰ ਤੁਸੀਂ ਆਪਣੀ ਸਕਿਨ ਨੂੰ ਤਰੋਤਾਜ਼ਾ ਤੇ ਜਵਾਨ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਇੱਕ ਗਲਾਸ ਕੀਵੀ ਦਾ ਜੂਸ ਜ਼ਰੂਰ ਪੀਵੋ। ਨੰਬਰ 46, ਗੁੜ ਦੇ ਚੌਲ ਖਾਣ ਨਾਲ ਕਦੇ ਵੀ ਖੰਘ ਜ਼ੁਕਾਮ ਦੀ ਸਮੱਸਿਆ ਨਹੀਂ ਹੁੰਦੀ ਤੇ ਨਾਲ ਹੀ ਇਸ ਨਾਲ ਸ਼ੂਗਰ ਦੀ ਬਿਮਾਰੀ ਤੋਂ ਦੂਰ ਰਹਿੰਦੇ ਹੋ। ਨੰਬਰ 47, ਪਤਲੇ ਲੋਕ ਜੇਕਰ ਖੰਜੂਰਾਂ ਨਾਲ ਛੋਲਿਆਂ ਦਾ ਸੇਵਨ ਕਰਨ ਤਾਂ ਉਹਨਾਂ ਦਾ ਸਰੀਰ ਜਲਦੀ ਨਾਲ ਭਰਨ ਲੱਗ ਜਾਂਦਾ, ਨਾਲ ਹੀ ਕਮਜ਼ੋਰੀ ਵੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ 48, ਮੱਕੀ ਦੀ ਰੋਟੀ ਆਸਾਨੀ ਨਾਲ ਪਚ ਜਾਂਦੀ ਹੈ, ਇਸ ਲਈ ਮੱਕੀ ਦੀ ਰੋਟੀ ਦਾ ਸੇਵਨ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 49, ਜੇਕਰ ਖਾਣਾ ਖਾਣ ਤੋਂ ਬਾਅਦ ਪੇਟ ਨੂੰ ਭਾਰੀਪਨ ਮਹਿਸੂਸ ਹੋਵੇ ਤਾਂ ਪੁਦੀਨੇ ਦੇ ਪੱਤੇ ਚਬਾ ਲਓ, ਇਸ ਨਾਲ ਭਾਰੀਪਨ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ 50, ਲੱਸੀ ਪੀਣ ਨਾਲ ਕਾਫੀ ਸਮੇਂ ਤੱਕ ਭੁੱਖ ਨਹੀਂ ਲੱਗਦੀ, ਨਾਲ ਹੀ ਨੀਂਦ ਚੰਗੀ ਆਉਣ ਵਿੱਚ ਮਦਦ ਮਿਲਦੀ ਹੈ। ਨੰਬਰ 51, ਪਿਆਜ਼ ਖਾਣ ਨਾਲ ਚੱਕਰ ਆਉਣ ਦੀ ਸਮੱਸਿਆ ਹੋਵੇ ਤਾਂ ਉਹਨਾਂ ਨੂੰ ਪਾਣੀ ਵਿੱਚ ਕਾਲਾ ਨਮਕ ਪਾ ਕੇ ਭਿਉਂ ਕੇ ਰੱਖੋ, ਫਿਰ ਕੁਝ ਸਮੇਂ ਬਾਅਦ ਖਾ ਲਓ, ਲਾਭ ਮਿਲੇਗਾ। ਨੰਬਰ 52, ਮੱਛਰ ਲੜ ਜਾਵੇ ਤਾਂ ਉਸ ਜਗ੍ਹਾ ਉੱਪਰ ਨਾਰੀਅਲ ਤੇਲ ਲਗਾ ਲਓ, ਇਸ ਤਰ੍ਹਾਂ ਨਾਲ ਮੱਛਰ ਵਾਲੀ ਜਗ੍ਹਾ 'ਤੇ ਖਾਜ ਨਹੀਂ ਹੁੰਦੀ। ਨੰਬਰ 53, ਜ਼ਿਆਦਾ ਪੁਰਾਣਾ ਅਚਾਰ ਖਾਣ ਨਾਲ ਪੇਟ ਅੰਦਰ ਗੈਸ ਤੇ ਐਸਿਡਿਟੀ ਦੀ ਸਮੱਸਿਆ ਹੋ ਜਾਂਦੀ ਹੈ, ਨਾਲ ਹੀ ਦਰਦ ਵੀ ਰਹਿਣ ਲੱਗ ਜਾਂਦਾ ਹੈ। ਨੰਬਰ 54, ਪਾਲਕ ਖਾਣ ਨਾਲ ਸਰੀਰ ਅੰਦਰ ਆਇਰਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 55, ਕੱਚਾ ਲਸਣ ਖਾਲੀ ਪੇਟ ਚਬਾ ਕੇ ਖਾਣ ਨਾਲ ਕਦੇ ਵੀ ਖੂਨ ਗਾੜ੍ਹਾ ਨਹੀਂ ਹੁੰਦਾ। ਨੰਬਰ 56, ਬੱਕਰੀ ਦਾ ਦੁੱਧ ਪੀਣ ਨਾਲ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਂਦੀ ਹੈ, ਨਾਲ ਹੀ ਵਾਲਾਂ ਦੀ ਲੰਬਾਈ ਵੱਧਦੀ ਆ। ਨੰਬਰ 57, ਭਿੱਜੇ ਹੋਏ ਚਣੇ ਖਾਣ ਨਾਲ ਸਰੀਰ ਨੂੰ ਬਹੁਤ ਐਨਰਜੀ ਮਿਲਦੀ ਹੈ, ਸਰੀਰ ਤਾਕਤ ਨਾਲ ਭਰਿਆ ਰਹਿੰਦਾ ਹੈ। ਨੰਬਰ 58, ਜਲਦੀ ਸੌਣ ਤੇ ਜਲਦੀ ਉੱਠਣ ਨਾਲ ਸਰੀਰ ਕੰਮ ਕਰਨ ਲਈ ਹਰ ਸਮੇਂ ਤਿਆਰ ਰਹਿੰਦਾ, ਨਾਲ ਹੀ ਕੰਮ ਵੀ ਜਲਦੀ ਖਤਮ ਹੋ ਜਾਂਦੇ ਹਨ। ਨੰਬਰ 59, ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੈਰ ਕਰਨ ਨਾਲ ਸਰੀਰ ਅੰਦਰ ਕਦੇ ਵੀ ਮੋਟਾਪਾ ਨਹੀਂ ਆਉਂਦਾ। ਨੰਬਰ 60, ਸਿਰਹਾਣੇ ਕੋਲ ਪਾਣੀ ਅਤੇ ਮੋਰ ਦਾ ਖੰਭ ਰੱਖ ਕੇ ਸੌਣ ਨਾਲ ਕਦੇ ਵੀ ਡਰਾਵਣੇ ਸੁਪਨੇ ਨਹੀਂ ਆਉਂਦੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀਡੀਓਜ਼ ਬਣਾ ਕੇ ਲੈ ਕੇ ਆਈਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।